ਇੱਕ ਵਾਰ ਫੇਰ ਤੋਂ ਕਿਸਾਨਾਂ ਦੇ ਲਈ ਆਫਤ ਬਣ ਕੇ ਮੀਂਹ ਵਰਿਆ ਹੈ। ਮੀਂਹ ਨੇ ਤਬਾਹੀ ਜਿੱਥੇ ਮਚਾਈ, ਉੱਥੇ ਹੀ ਕਿਸਾਨਾਂ ਦੀ ਫਸਲਾਂ ਦਾ ਵੀ ਨੁਕਸਾਨ ਕੀਤਾ। ਬੀਤੇ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਰੀ ਮੀਂਹ ਪਿਆ ਸੀ ਅਤੇ ਗੜੇਮਾਰੀ ਕਾਰਨ ਕਿਸਾਨਾਂ ਦੀ ਪੱਕੀ ਕਣਕ ਦੀ ਫਸਲ ਖਰਾਬ ਹੋ ਗਈ ਸੀ, ਨੁਕਸਾਨੀ ਗਈ ਸੀ। ਪਰ ਹੁਣ ਜਿੱਥੇ ਇੱਕ ਪਾਸੇ ਦੁਬਾਰਾ ਤੋਂ ਮੀਂਹ ਪਿਆ ਹੈ, ਮੁੜ ਤੋਂ ਮੌਸਮ ਖਰਾਬ ਹੋਇਆ ਅਤੇ ਹੁਣ ਜਿੱਥੇ ਕਿਸਾਨਾਂ ਦੀ ਫਸਲ ਜੋ ਹੈ ਉਹ ਮੰਡੀ ਦੇ ਵਿੱਚ ਪਈ ਹੈ। ਮੰਡੀਆਂ ਦੇ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਥੇ ਜਿਹੜੇ ਪੁਖਤਾ ਪ੍ਰਬੰਧ ਨਾ ਹੋਣ ਦੇ ਚੱਲਦਿਆਂ ਕਿਸਾਨਾਂ ਦੀ ਫਸਲ ਜੋ ਹੈ ਉਹ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਣਕ ਦੀ ਜਿਹੜੀ ਬੋਰੀ ਹੈ ਉਹ ਵੀ ਹੁਣ ਪਾਣੀ ਦੇ ਵਿੱਚ ਭਿੱਜਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਮੁੜ ਤੋਂ ਮੌਸਮ ਖਰਾਬ ਹੋਇਆ ਤੇ ਮੌਸਮ ਖਰਾਬ ਦੇ ਚੱਲਦਿਆਂ ਮੀਂਹ ਵੀ ਪਿਆ ਬਹੁਤ ਸਾਰੀਆਂ ਥਾਵਾਂ ਤੇ, ਤੇ ਇਸੇ ਦੇ ਚੱਲਦਿਆਂ ਕਿਸਾਨਾਂ ਦੀ ਫਸਲ ਜੋ ਕਿ ਮੰਡੀ ਦੇ ਵਿੱਚ ਪਈ ਹੈ ਉਹ ਰੁਲਦੀ ਹੋਈ ਨਜ਼ਰ ਆਈ ਹੈ। ਇਹ ਤਸਵੀਰਾਂ ਨਾਭਾ ਦੀ ਅਨਾਜ ਮੰਡੀ ਦੀਆਂ ਨੇ, ਜੋ ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ ਅਨਾਜ ਮੰਡੀ ਹੈ। ਇਸ ਮੰਡੀ ਦੇ ਹਾਲਾਤ ਤੁਸੀਂ ਖੁਦ ਵੇਖ ਕੇ ਹੈਰਾਨ ਹੋ ਜਾਵੋਗੇ ਕਿ ਮੀਂਹ ਦੇ ਨਾਲ ਜਿੱਥੇ ਖੁੱਲੇ ਅਸਮਾਨ ਦੇ ਥੱਲੇ ਕਣਕ ਭਿੱਜ ਰਹੀ ਹੈ, ਤਾਂ ਉੱਥੇ ਹੀ ਮੀਂਹ ਦੇ ਪਾਣੀ ਕਾਰਨ ਕਣਕ ਦੀਆਂ ਬੋਰੀਆਂ ਭਿੱਜ ਚੁੱਕੀਆਂ ਨੇ। ਮੰਡੀ ਦੇ ਬਣੇ ਸ਼ੈੱਡਾਂ ਦੇ ਉੱਪਰੋਂ ਪਾਣੀ ਇਸ ਤਰ੍ਹਾਂ ਆ ਰਿਹਾ ਹੈ ਜਿਵੇਂ ਫੁਆਰਾ ਚੱਲਦਾ ਹੋਵੇ। ਕਿਸਾਨ ਇਸ ਮੌਸਮੀ ਬਰਸਾਤ ਤੋਂ ਡਾਢੇ ਪਰੇਸ਼ਾਨ ਦਿਖਾਈ ਦਿੱਤੇ ਨੇ। ਕਿਸਾਨਾਂ ਨੇ ਕਿਹਾ ਕਿ ਸਾਡਾ 50% ਤੱਕ ਤਾਂ ਨੁਕਸਾਨ ਹੋ ਚੁੱਕਿਆ ਹੈ। ਇਸ ਮੌਕੇ ਤੇ ਮੰਡੀ ਦੇ ਆੜ੍ਹਤੀਏ ਵਿਜੇਪਾਲ ਨੇ ਦੱਸਿਆ ਕਿ ਬੇਮੌਸਮੀ ਬਰਸਾਤ ਦੇ ਨਾਲ ਲੱਖਾਂ ਬੋਰੀਆਂ ਭਿੱਜ ਰਹੀਆਂ ਨੇ ਤੇ ਇਸ ਦਾ ਖਾਮਿਆਜਾ ਆੜ੍ਹਤੀਆਂ ਨੂੰ ਹੀ ਭੁਗਤਣਾ ਪਵੇਗਾ।
ਬਹੁਤ ਬੇਮੌਸਮੀ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ।
ਬਰਸਾਤ ਨਾਲ।
ਸਾਰਾ ਪਾਣੀ ਜਿਹੜਾ ਹੈ ਇੱਥੇ ਦਾ ਮੰਡੀ ਦੇ ਵਿੱਚ ਸੜਕਾਂ 'ਤੇ ਬਹੁਤ ਪਾਣੀ ਖੜ੍ਹ ਜਾਂਦਾ। ਜੇ ਇਹਨੂੰ ਸਾਂਭ ਸੰਭਾਲ ਨਾ ਕੀਤੀ ਗਈ, ਸਾਰਾ ਮਾਲ ਖਰਾਬ ਹੋ ਜਾਊਗਾ।
ਹੁਣ ਤੁਸੀਂ ਪਲਟੀਆਂ ਲਾ ਰਹੇ ਹੋ?
ਪਲਟੀ ਲਾ ਰਹੇ ਹਾਂ ਜੀ, ਇਹਦੀ ਟਾਂਗਾ ਮਰਵਾ ਰਹੇ ਹਾਂ। ਕੱਲ੍ਹ ਨੂੰ ਕਿਸੇ ਨੇ ਮਾਲ ਨਹੀਂ ਚੁੱਕਣਾ ਜੇ ਨਹੀਂ ਸੰਭਾਲ ਕਰਾਂਗੇ ਜੀ।
ਹੁਣ ਤਾਂ ਤੁਹਾਡੇ ਪੱਲੇ ਪੈ ਰਿਹਾ ਕਿ
ਸਾਡੀ ਜ਼ਿੰਮੇਵਾਰੀ ਹੈ ਜੀ ਸਾਡੀ, ਅਸੀਂ ਆਪਣੀ ਜ਼ਿੰਮੇਵਾਰੀ ਨਾਲ ਕਰਾ ਰਹੇ ਹਾਂ ਕੰਮ।
ਜਿਹੜੀ ਜ਼ਿਆਦਾ ਭਿੱਜ ਗਈ, ਉਹਦਾ ਕੀ ਹੋਊਗਾ ਜੀ ਹੱਲ?
ਉਹਦਾ ਫਿਰ ਹੁਣ ਦੇਖਾਂਗੇ ਜੀ, ਉਹਦਾ ਦੜੇ ਦੁੜੇ ਕਰਾ ਕੇ ਦੁਬਾਰਾ ਭਰਤੀ ਕਰਨੀ ਪਊਗੀ।
ਭਰਤੀ ਤਾਂ ਕਰੋਗੇ, ਪਰ ਕਿੱਥੇ ਕਰੋਗੇ? ਸਪੇਸ ਤਾਂ ਕੋਈ ਹੈ ਨਹੀਂ ਮੰਡੀ।
ਸਪੇਸ ਹੁਣ ਜਦੋਂ ਬਣੂਗੀ ਉਦੋਂ ਹੀ ਹੋਊਗਾ ਜੀ। ਹੁਣ ਮੰਡੀ ਤਾਂ ਸਾਰੀ ਫੁੱਲ ਹੋਈ ਪਈ ਹੈ।
ਕੀ ਲੱਗਦਾ ਇੱਕਦਮ ਕਿਵੇਂ ਆ ਗਈ ਫਸਲ?
ਫਸਲ ਇੱਕਦਮ ਇਹ ਸਾਰੀ 10 ਦਿਨਾਂ ਦੇ ਵਿੱਚ ਹੀ ਸਾਰਾ ਕੰਮ ਖਤਮ ਹੋ ਗਿਆ ਹੈ। ਬਹੁਤ ਜਲਦੀ ਆ ਗਈ, ਇੱਕਦਮ ਰਸ਼ ਪੈ ਗਿਆ ਇਹਦਾ।
ਇਹਨਾਂ ਲੇਬਰ ਦਾ ਵੀ ਨੁਕਸਾਨ ਹੋਊਗਾ ਜੀ ਹੁਣ ਦੁਬਾਰਾ।
ਲੇਬਰ ਦਾ ਵੀ ਨੁਕਸਾਨ ਹੈ ਜੀ। ਲੇਬਰ ਮੰਡੀਆਂ 'ਚ ਹੈ ਹੀ ਨਹੀਂ। ਲੇਬਰ ਤਾਂ ਇਸ ਵਾਰੀ ਬੰਦਾ ਦੇਖਣ ਨੂੰ ਨਹੀਂ ਮਿਲ ਰਿਹਾ। ਲੇਬਰ ਸਾਰੀ ਸ਼ੈਲਾਂ 'ਚ ਐਡਜਸਟ ਹੋਈ ਵੀ ਹੈ, ਮੰਡੀ 'ਚ ਲੇਬਰ ਹੈ ਹੀ ਨਹੀਂ ਕੋਈ।
ਫਿਰ ਉਹ ਵੀ ਮਹਿੰਗੇ ਭਾਅ ਦੀ ਮਿਲਦੀ ਹੋਣੀ ਲੇਬਰ।
ਬਹੁਤ ਮਹਿੰਗੇ ਭਾਅ 'ਚ ਲੇਬਰ ਲਿਆ ਰਹੇ ਸੀ।
ਆੜ੍ਹਤੀ ਦਾ ਵੀ ਕਾਫੀ ਨੁਕਸਾਨ ਮੰਨ ਰਹੇ।
ਆੜ੍ਹਤੀ ਦਾ ਬਹੁਤ ਨੁਕਸਾਨ ਹੈ ਜੀ। ਜੋ ਸਰਕਾਰ ਤੋਂ ਲੇਬਰ ਮਿਲਦੀ ਹੈ, ਉਹ ਤੋਂ ਦੁੱਗਣੇ ਰੇਟ 'ਚ ਕੰਮ ਹੋ ਰਿਹਾ।
ਇਸ ਮੌਕੇ ਕਿਸਾਨ ਸੁਖਵਿੰਦਰ ਸਿੰਘ, ਕਿਸਾਨ ਗੁਰਮੀਤ ਸਿੰਘ ਤੇ ਹੋਰ ਕਿਸਾਨ ਜਿਹੜੇ ਮੌਕੇ ਤੇ ਮੌਜੂਦ ਸਨ, ਉਹਨਾਂ ਨੇ ਕਿਹਾ ਕਿ ਬੇਮੌਸਮੀ ਬਰਸਾਤ ਦੇ ਨਾਲ ਸਾਡੀ ਕਣਕ ਖੁੱਲੇ ਅਸਮਾਨ ਦੇ ਥੱਲੇ ਭਿੱਜ ਰਹੀ ਹੈ, ਕਿਉਂਕਿ ਇੱਕ ਪਾਸੇ ਖੇਤਾਂ ਦੇ ਵਿੱਚ ਨੁਕਸਾਨ ਹੋ ਰਿਹਾ ਹੈ ਤੇ ਦੂਜੇ ਪਾਸੇ ਮੰਡੀ ਦੇ ਵਿੱਚ ਵੀ ਕਣਕ ਦੀ ਫਸਲ ਦਾ ਨੁਕਸਾਨ ਹੋ ਰਿਹਾ ਹੈ ਅਤੇ ਪੁਖਤਾ ਪ੍ਰਬੰਧ ਮੰਡੀ ਦੇ ਵਿੱਚ ਨਹੀਂ ਕੀਤੇ ਗਏ ਨੇ।
ਕਿ ਮਜ਼ਦੂਰਾਂ ਲਈ ਵੀ ਜਿਹੜੇ ਕੰਮ ਕਰਦੇ ਨੇ ਉਹਨਾਂ ਲਈ, ਬਾਕੀ ਫਸਲ ਦਾ ਨੁਕਸਾਨ ਬਹੁਤ ਹੋ ਰਿਹਾ।
ਹੂੰ।
ਕਿੰਨਾ ਕੁ ਨੁਕਸਾਨ ਹੋ ਰਿਹਾ ਫਸਲ ਦਾ ਜੀ?
ਤਕਰੀਬਨ 50% ਵਾਂਗ ਹੋ ਰਿਹਾ ਜੀ।
ਜਿਵੇਂ ਹੁਣ ਖੁੱਲੇ ਆਸਮਾਨ ਦੇ ਕਿੰਨਾ ਕੁ ਕੱਟਾ ਪਿਆ ਗਾ?
ਇਹ ਸਰਕਾਰਾਂ ਦੇ ਘਾਟਾ ਨਹੀਂ, ਮਤਲਬ ਜਾਂ ਸਹੀ ਟਾਈਮ 'ਤੇ ਲਿਫਟਿੰਗ ਹੋ ਵੀ ਜਾਵੇ, ਸਾਈਡਾਂ ਥੱਲੇ ਟਰਾਲੀਆਂ ਲੱਗਣ।
ਹੂੰ।
ਹੁਣ ਲੋਕਾਂ ਦੀਆਂ ਟਰਾਲੀਆਂ ਦੇਖੋ ਬਾਹਰ ਖੜ੍ਹੀਆਂ ਨੇ, ਕਿਸੇ ਨੇ ਤਰਪਾਲ ਪਾ ਲਈ, ਕਿਸੇ ਕੋਲ ਨਹੀਂ ਹੈਗੀ, ਸਾਰੀ ਖਰਾਬ ਹੋ ਰਹੀ ਹੈ।
ਹਾਂਜੀ, ਲੱਖਾਂ ਦੀ ਤਾਦਾਦ ਵਿੱਚ ਪਏ ਨੇ ਇੱਥੇ ਥੈਲੇ ਬੋਰੀਆਂ ਤਾਂ ਇੱਥੇ।
ਲੱਖਾਂ ਦੀ ਤਾਦਾਦ 'ਚ ਪਿਆ ਜੀ ਸਾਰਾ ਇਹ।
ਹੂੰ। ਤੇ ਕੋਈ ਪ੍ਰਬੰਧ ਤਾਂ ਹੋਣੇ ਚਾਹੀਦੇ ਨੇ।
ਪ੍ਰਬੰਧ ਜ਼ਰੂਰੀ ਚਾਹੀਦੇ ਨੇ, ਹਾਂਜੀ।
ਹੂੰ।
ਸਰਕਾਰ ਦੇ ਸਿਰ 'ਤੇ ਹੀ ਨੇ ਸਾਰਾ ਪਬਲਿਕ ਦਾ ਕੰਮ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ। ਹੂੰ।
ਹੁਣ ਝੂਠੇ ਵਾਅਦੇ ਕਰੀ ਜਾਂਦੇ ਨੇ, ਅਸੀਂ ਐਂ ਕਰਦੇ ਉਹ ਕਰਦੇ, ਕੋਈ ਪ੍ਰਭਾਵ ਨਹੀਂ ਹੈਗੀ।
ਖੇਤਾਂ 'ਚ ਕਿੰਨੀ ਕੁ ਫਸਲ ਅਜੇ ਪਈ ਆ ਜਿਹੜੀ ਕਟਾਈ?
ਖੇਤਾਂ 'ਚ ਵੀ ਹਾਲੇ ਹੈਗੀ ਆ 25% ਖੜ੍ਹੀਆਂ ਨੇ।
25% ਹੈਗੀ ਆ।
ਹਾਂਜੀ ਹਾਂ, 75 ਉਰੇ ਆ ਗਈ, ਮੰਡੀਆਂ 'ਚ ਆ ਗਈ।
75 ਉਰੇ ਲਿਆਂਦੀ ਤੁਸੀਂ?
ਬਾਕੀ ਫਿਰ
ਜਦ ਦੀ 75% ਲਿਆਂਦੀ ਆ, ਕਿੰਨੀ ਵਾਰ ਲਿਫਟਿੰਗ ਹੋਈ ਆ?
ਬੈਲੈਂਸ ਮਤਲਬ
ਲਿਫਟਿੰਗ ਕਿੰਨੀ ਕੁ ਹੋ ਰਹੀ ਹੈ ਇੱਥੇ?
ਲਿਫਟਿੰਗ ਬਹੁਤ ਘੱਟ ਹੋਈ ਹੈ ਜੀ, ਇਹਦਾ ਮਤਲਬ 20-25% ਮਸਾਂ ਹੋਈ ਹੋਊ, 20%।
ਅੱਛਾ। ਹੂੰ।
ਪ੍ਰਬੰਧ ਤਾਂ ਸਵੇਰ ਦਾ 8 ਵਜੇ ਦਾ ਖੜ੍ਹਾ ਜੀ। ਆਹ ਦੇਖੋ ਮੂਹਰੇ ਜਾਮ ਲੱਗਿਆ ਪਿਆ, ਕਿਸੇ ਪਾਸੇ ਜਾਣ ਨੂੰ ਹੈ ਨਹੀਂ ਜਗ੍ਹਾ ਨਾ ਰਸਤਾ।
ਹੂੰ।
ਕੋਈ ਫਸਲ ਤਾਂ ਤੁਹਾਡੀ ਭਿੱਜ ਰਹੀ ਆ ਹੁਣ ਮੀਂਹ 'ਚ?
ਫਸਲ ਤਾਂ ਭਿੱਜ ਰਹੀ ਹੈ ਜੀ, ਇਹਦਾ ਕੋਈ ਵਾਲੀ ਵਾਰਸ ਤਾਂ ਹੈ ਨਹੀਂ ਮੇਰੇ ਹਿਸਾਬ ਨਾਲ।
ਹੂੰ।
ਪ੍ਰਬੰਧ ਕਿਸ ਤਰ੍ਹਾਂ ਨੇ? ਕੋਈ ਲੱਖਾਂ ਬੋਰੀ ਪਈ ਆ ਖੁੱਲੇ ਆਸਮਾਨ ਦੇ ਨੀਚੇ ਭਿੱਜ ਵੀ ਰਹੀ ਆ।
ਪ੍ਰਬੰਧ ਤਾਂ ਹੁਣ ਦੇਖ ਲਓ ਜੀ, ਪਤਾ ਹੀ ਲੱਗ ਰਿਹਾ ਆਪ ਨੂੰ, ਅੱਗੇ ਦੇਖ ਲਓ ਸਾਰਾ ਕੁਛ।
ਹੂੰ। ਹੂੰ। ਕਿ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ ਇਹ ਜਿਹੜੀ ਖਰਾਬ ਹੋ ਰਹੀ ਆ ਹੁਣ ਫਸਲ?
ਜ਼ਿੰਮੇਵਾਰੀ ਤਾਂ ਹੁਣ ਸਰਕਾਰ ਦੀ ਓ ਬਣਦੀ ਜੀ।
ਹੂੰ।
ਸਾਂਭਣ ਦਾ ਜਗ੍ਹਾ ਹੁਣ ਵੱਢ ਕੇ ਲਿਆਂਦਾ ਆਪਾਂ ਖੇਤਾਂ 'ਚ ਫਸਲ, ਆੜ੍ਹਤੀ ਦੇ ਆ ਗਏ, ਆੜ੍ਹਤੀ ਵੀ ਕੀ ਕਰੂ, ਮੂਹਰੇ ਜਗ੍ਹਾ ਨਹੀਂ ਚੱਕੀ, ਸਮਾਨ ਨਹੀਂ ਚੱਕ, ਮਾਲ ਨਹੀਂ ਚੱਕਿਆ ਜਾਂਦਾ।
ਹੂੰ।
ਹੂੰ।
ਤੁਸੀਂ ਤਾਂ ਡਰਦੇ ਮਾਰੀ ਜਿਵੇਂ ਫਸਲ ਛੇਤੀ ਛੇਤੀ ਵੱਢ ਲਿਆਂਦੇ ਵੀ ਚਲੋ ਇੱਥੇ ਤੁਹਾਡੀ ਸੇਫ ਆ, ਇੱਥੇ ਵੀ ਭਿੱਜ ਰਹੀ ਆ, ਫਿਰ ਖੇਤਾਂ 'ਚ ਵੀ ਭਿੱਜ ਰਹੀ ਆ।
ਹਾਂ ਜੀ ਹਾਂ। ਹਾਂ ਜੀ, ਚਾਰ ਚੁਫੇਰੇ ਮਾਰ ਹੈ।
ਹੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਹੁਣ ਸਰਕਾਰ ਨੂੰ ਚਾਹੀਦਾ ਏ ਕੋਈ ਇਹਦਾ ਪ੍ਰਬੰਧ ਕਰਨਾ ਚਾਹੀਦਾ, ਨਾਲ ਹੁੰਦੇ ਮਾਲ ਚੱਕਿਆ ਜਾਵੇ, ਜਿਹੜਾ ਮਾਲ ਬੋਰੀਆਂ 'ਚ ਭਰਿਆ ਪਿਆ ਦੇਖੋ ਕਿਵੇਂ ਆ। ਬਾਕੀ ਜਗ੍ਹਾ ਲਾਹੁਣ ਨੂੰ ਮਿਲੇ, ਨਾਲ ਦੀ ਨਾਲ ਹੁਣ ਸਾਂਭਿਆ ਜਾਵੇ ਮਾਲ।
ਹੂੰ।
ਇਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ, ਮੀਂਹ ਪੈ ਰਿਹਾ ਜੀ ਜਿਹੜਾ?
ਔਖਾ ਬਹੁਤ ਆ ਜੀ।
ਹੂੰ। ਤੁਸੀਂ ਕਦੋਂ ਆਏ ਸੀ ਆਪਣੀ ਢੇਰੀਆਂ ਲੈ ਕੇ?
ਅੱਜ ਮੈਂ ਅੱਜ ਤੱਕ ਆ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ 'ਚ?
ਬੁਰਾ ਹਾਲ ਆ ਜੀ।
ਬੁਰਾ ਹਾਲ ਆ।
ਹਾਂ,
ਕਿੰਨੇ ਕੁ ਲੱਖ ਕੱਟਾ ਜਿਹੜਾ ਮੰਡੀ ਵਿੱਚ ਭਿੱਜ ਰਿਹਾ ਖੁੱਲੇ ਆਸਮਾਨ ਦੇ ਨੀਚੇ, ਬਾਰਿਸ਼ ਵੀ ਬਹੁਤ ਤੇਜ਼ ਆ।
ਬਾਹਰ ਤਾਂ ਬਹੁਤ ਆ ਜੀ।
ਹੂੰ। ਇਹਦੇ
ਕੀ ਸਰ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਇਹ ਤਾਂ ਕਹਿੰਦਾ ਹਟਣਾ ਚਾਹੀਦਾ ਮੀਂਹ।
ਅਜੇ ਤਾਂ ਖੇਤਾਂ 'ਚ ਵੀ ਖੜੀ ਆ ਕਣਕ, ਇੱਥੇ ਮੰਡੀ 'ਚ ਇਹ ਭਿੱਜ ਰਹੀ ਆ ਕਣਕ ਤੁਹਾਡੀ,
ਹਾਂ, ਖੇਤਾਂ 'ਚ ਖੜੀ ਆ ਜੀ। ਹਾਂ, ਉਰੇ ਇਹ ਵੱਜ ਰਹੀ ਹੈ। ਉਹ
ਕੋਈ ਪ੍ਰਬੰਧ ਨਹੀਂ ਹੈ।
ਉੱਥੇ ਵੀ ਬੁਰਾ ਹਾਲ ਆ, ਉਰੇ ਵੀ ਬੁਰਾ ਹਾਲ ਹੈ।
ਅੱਛਾ।
ਕਿਸੇ ਪਾਸੇ ਨੀ ਚੱਲਦਾ ਕੰਮ, ਜ਼ਿਮੀਂਦਾਰ ਨੂੰ ਔਖਾ ਹੋਇਆ ਪਿਆ।
ਕਿੰਨਾ ਕੁ ਨੁਕਸਾਨ ਹੈ ਇਹਨਾਂ ਨਾਲ, ਜਿਵੇਂ ਤੁਹਾਡੇ ਮੰਡੀ 'ਚ ਵੀ ਕਣਕ ਭਿੱਜ ਰਹੀ ਆ, ਖੇਤਾਂ ਦੇ ਵਿੱਚ ਵੀ ਖੜੀ ਆ ਜੇ, ਕਿੰਨਾ ਕੁ ਨੁਕਸਾਨ ਆ ਇਹਦਾ?
ਨੁਕਸਾਨ ਤਾਂ ਹੈਗਾ ਜੀ, ਅੱਠ ਆਨੇ ਦਾ ਹੈਗੀ ਹੈਗਾ ਰੁਪਈਓ।
ਹੂੰ ਅੱਧਾ ਨੁਕਸਾਨ ਹੋ ਜੂਗਾ।
ਹਾਂ, ਅੱਧਾ ਹੋ ਜਾਊਗਾ।
ਜੇ ਬਾਰਿਸ਼ ਇਹੀਓ ਪੈਂਦੀ ਫਿਰ ਤਾਂ ਜ਼ਿਆਦਾ ਹੋ ਸਕਦਾ ਗਾ, ਕਿਉਂ ਬਾਰਿਸ਼ ਤਾਂ ਅਜੇ ਹਟੀ ਨਹੀਂ।
ਫਿਰ ਤਾਂ ਫਿਰ ਵੱਧ ਹੋ ਜੂਗੀ। ਆਇਆ ਵੀ ਖੇਤਾਂ 'ਚ ਵੀ ਆ ਗਈ ਜੇ, ਫਿਰ ਵੀ ਉਰੇ ਵੀ ਨੁਕਸਾਨ ਹੈ, ਖੇਤਾਂ 'ਚ ਨੁਕਸਾਨ ਹੈ।
ਕਿੰਨੇ ਪਰਸੈਂਟ ਖੇਤਾਂ 'ਚ ਖੜੀ ਆ ਜੇ ਫਸਲ ਜਿਹੜੀ ਕਟਾਈ ਕਰਨ ਵਾਲੀ?
ਅੱਧ ਵਾਂਗ ਖੜੀ ਹੈ ਜੀ ਹੈਗੇ।
ਅੱਧੀ ਮੰਡੀ 'ਚ ਆ ਤੇ ਅੱਧੀ ਖੇਤਾਂ 'ਚ ਆ।
ਹਾਂ, ਅੱਧੀ ਖੇਤਾਂ 'ਚ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੇ ਲਵੇ ਕੁਛ ਸਾਨੂੰ ਮਾਜਮਤ ਆਹੀ ਹੈ, ਖਰਚਾ ਬਹੁਤ ਹੈ ਜ਼ਿਮੀਂਦਾਰ ਦਾ, ਜ਼ਿਮੀਂਦਾਰ ਦੇ ਬੰਦੇ ਦਾ ਕੁਛ ਨਹੀਂ।
ਇਸ ਮੌਕੇ ਮੰਡੀ ਦੇ ਵਿੱਚ ਲੇਬਰ ਕਾਮੇ ਵਿਸਾਖਾ ਸਿੰਘ ਨੇ ਦੱਸਿਆ ਕਿ ਬੇਮੌਸਮੀ ਬਰਸਾਤ ਹੋਈ ਹੈ, ਜਿਸ ਦੇ ਨਾਲ ਕੰਮਕਾਰ ਵੀ ਬਿਲਕੁਲ ਠੱਪ ਹੋ ਜਾਵੇਗਾ ਅਤੇ ਹੁਣ ਲੇਬਰ ਨੂੰ ਦੁੱਗਣੀ ਮਿਹਨਤ ਕਰਨੀ ਪਵੇਗੀ, ਕਿਉਂਕਿ ਮੀਂਹ ਦੇ ਕਾਰਨ ਕਣਕ ਦੇ ਜਿਹੜੇ ਬੋਰੀਆਂ ਨੇ ਉਹ ਵੀ ਭਿੱਜ ਚੁੱਕੀਆਂ ਨੇ।
ਹਾਲਾਤ ਮਾੜੇ ਹੀ ਨੇ, ਤੁਹਾਨੂੰ ਪਤਾ ਹੀ ਆ।
ਹੂੰ
ਕੋਈ ਪ੍ਰਬੰਧ ਨਹੀਂ, ਕੁਛ ਨਹੀਂ, ਬਸ।
ਤੁਹਾਨੂੰ ਲੇਬਰ ਵਾਲਿਆਂ ਨੂੰ ਕਿੰਨੀ ਕੁ ਮੁਸ਼ਕਿਲ ਆ ਰਹੀ? ਕਿਉਂਕਿ ਹੁਣ ਤਾਂ ਫਿਰ ਲੇਬਰ ਤੁਹਾਡੀ ਰੁਕ ਗਈ।
ਬਹੁਤ ਜ਼ਿਆਦਾ ਆ ਜੀ, ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਇਹ 'ਚ। ਸਹੀ ਤਰੀਕੇ ਨਾਲ ਕੰਮ ਹੀ ਨਹੀਂ ਕੋਈ, ਨਾ ਨਾ ਸਹੀ ਤਰੀਕੇ ਨਾਲ ਕੋਈ ਮਜ਼ਦੂਰੀ ਆ।
ਹੁਣ
ਹਾਂ, ਜਿਵੇਂ ਲੱਖਾਂ ਬੋਰੀਆਂ ਪਈਆਂ ਨੇ ਖੁੱਲ੍ਹੀਆਂ, ਲਿਫਟਿੰਗ ਹੋ ਨਹੀਂ ਰਹੀ।
ਨਾ।
ਜਿਹੜੀ ਹੁਣ ਭਿੱਜ ਗਈ ਆ, ਇਹਦਾ ਹੁਣ ਫਿਰ ਕੀ ਕਰੋਗੇ?
ਇਹਦੇ ਪੰਜੇ ਪੁੰਜੇ ਮਾਰੇ ਜਾਣਗੇ ਜੀ ਬਸ।
ਹੂੰ
ਪਲਟੀਆਂ ਵੀ ਕਿੱਥੇ?
ਬਾਕੀ ਪਾਰਟੀ ਪੁਲਟੀ ਕਰਾਉਣਗੇ, ਜੇ ਕਰਾਉਣਗੇ ਤਾਂ ਹੀ ਆ, ਨਹੀਂ ਇੱਕਣੀ ਭੇਜ ਦੇਣਗੇ।
ਪਰ ਨਹੀਂ, ਪਲਟੀ ਤਾਂ ਤਾਂ ਹੋਊ ਜੇ ਖੁੱਲ੍ਹੇ ਮਤਲਬ ਜਗ੍ਹਾ ਹੋਊ, ਸਪੇਸ ਤਾਂ ਹੈ ਹੀ ਨਹੀਂ।
ਜੇ ਖੁੱਲ੍ਹੀ ਜਗ੍ਹਾ ਹੋਊ। ਹਾਂ, ਜਗ੍ਹਾ ਤਾਂ ਹੈ ਹੀ ਨਹੀਂ ਜੀ।
ਹੂੰ।
ਹਾਂ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.